ਬਾਈਆਂ ਨੇ ਟਰੈਕਟਰ ਦੋ ਹੋਰ ਲੈਣੇ ਆ।
ਅੱਛਾ।
ਫਿਰ ਗੁਆਂਢੀ ਚਲੇ ਜਾਣਾ ਜਿਹੜੇ ਪਿੱਛੇ ਖੜੇ ਆ ਆਪਣੇ।
ਅੱਛਾ, ਓ ਹੋ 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 ਹੋ।
ਹੁਣ ਹਾਲੇ ਐਡਰੈਸ ਨਹੀਂ ਦੇਣਾ, ਬਾਅਦ ਚ ਅਗਲੇ ਟਰੈਕਟਰ ਨੂੰ ਦੇ ਦਾਂਗੇ ਆਪਾਂ।
ਬਸ ਐਂ ਦੱਸ ਦੇਣ ਵੀ ਭੱਠੇ ਤੇ ਚੱਲਿਆ।
ਭੱਠੇ ਤੇ ਚੱਲਿਆ।
ਹਾਂ,
ਹੁਣ ਅਗਲੇ ਇਹਨਾਂ ਦੀ ਹਿੰਮਤ ਆ, ਜਿੱਥੇ ਮਰਜ਼ੀ ਲੈ ਜਾਣ।
ਲੈ ਬਾਈ ਲੈ, ਦਾ ਤੇਲ ਖਰਚਾ ਵੀ ਘੱਟ ਆ, ਰੇਟ ਵੀ ਸਹੀ ਆ। ਠੀਕ ਆ ਜੀ, ਲੈ ਜੀ
Punjab ਦੀ ਬਣਾ ਇੱਕ।
ਕਰਤਾ ਜੀ ਅੱਜ। ਤੇ ਜਰੂਰ ਬਾਈ ਆਪਾਂ ਨੇ ਵੀਰ ਨੂੰ ਸੇਵਾ ਦਾ ਮੌਕਾ ਦੇਣਾ ਹੈ। ਠੀਕ ਹੈ ਜੀ, ਆਹ ਨੰਬਰ ਬਾਈ ਦਾ ਥੱਲੇ ਚੱਲਦਾ, ਹੋਰ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਜੀ। ਠੀਕ ਹੈ, ਕੰਮਕਾਰ ਬਾਈ ਕਹਿੰਦਾ ਇੱਕ ਨੰਬਰ ਹੋਊਗਾ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਜਿਵੇਂ ਕਿ ਤੁਹਾਨੂੰ ਪਤਾ ਹੁਣ ਸੀਜ਼ਨ ਚੱਲ ਰਿਹਾ ਟਰੈਕਟਰ ਵਿਕਣ ਦਾ, ਤੇ ਅੱਜ ਟਰੈਕਟਰ ਦੇ ਰਿਹਾ ਆਪਾਂ ਨੀਲੇ ਰੰਗ ਵਾਲਾ ਇੰਡੋ ਫਾਰਮ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਲੋ ਜੀ ਮਿੱਤਰੋ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਤਾਂ ਕਿ ਆਪਾਂ ਨੇ ਟਰੈਕਟਰ ਦੇਣੇ ਨੇ ਦੋ ਹੋਰ ਭੱਠੇ ਤੇ, ਤੇ ਇੱਕ ਟਰੈਕਟਰ ਆਪਣਾ ਅੱਜ ਚੱਲੇ, ਇੱਕ ਆਪਾਂ ਰੋਕ ਕੇ ਦੇਵਾਂਗੇ ਇੱਕ ਦੋ ਦਿਨ ਤੱਕ। ਸਾਡੇ ਬੈਂਕ ਵਾਲੇ ਵੀਰ ਵੀ ਪਹੁੰਚੇ ਹੋਏ ਆ ਐਕਸਿਸ ਬੈਂਕ ਤੋਂ। ਹੋਰ ਵੀਰੇ ਜੀ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਇੱਧਰ ਸਾਡੇ ਜੀ ਇਹਨਾਂ ਨੂੰ ਤੁਸੀਂ ਕੋਈ ਦੱਸਣ ਦੀ ਲੋੜ ਨਹੀਂ ਵੀ ਐਟ ਅ ਟਾਈਮ ਸਾਡੇ ਜੌਂਡੀਅਰ ਏਜੰਸੀ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਦੀ ਪੋਸਟ 'ਤੇ ਕੰਮ ਕਰ ਰਹੇ ਆ ਬਾਈ।
ਬਸ ਦੱਸਣ ਦੀ ਲੋੜ ਨਹੀਂ।
ਪਹਿਲਾਂ ਬਾਈ ਸਾਡਾ ਸੋਨਾਲੀਕਾ ਵਿੱਚ ਤਾਂ। ਤੇ ਹੋਰ ਬਾਬਲੇ ਵੀਰੇ ਠੀਕ ਆ?
ਵਧੀਆ ਵੀਰੇ। ਹਾਂਜੀ।
ਚਲੋ ਵਧੀਆ ਚਾਹੀਦਾ। ਹੋਰ ਵੀਰੇ ਕਿਵੇਂ ਕੰਮ ਕਾਰ ਠੀਕ ਆ?
ਵਧੀਆ ਵਧੀਆ ਚੱਲੀ ਜਾਂਦਾ ਬਸ।
ਠੀਕ ਆ ਜੀ। ਬਾਈ ਨਵਿਆਂ ਤੇ ਪੁਰਾਣਿਆਂ ਤੇ ਲੋਨ ਕਰਾਉਣਾ ਤਾਂ ਸਾਰਿਆਂ ਤੋਂ ਪਹਿਲਾਂ ਇਸ ਵੀਰ ਨੂੰ ਕੰਟੈਕਟ ਕਰਨਾ। ਠੀਕ ਆ।
ਅੱਜ ਨੀਲਾ ਰੰਗ ਦੇ ਤਾ ਜੱਗੂ।
ਰੰਗ ਵੀਰੇ ਸਾਡੇ ਕੋਲ ਸਾਰੇ ਹੀ ਆ,
ਅੱਛਾ।
ਕੋਈ ਹੈ ਇਹੋ ਜਿਹੀ ਕੰਪਨੀ ਜਿਹੜਾ ਵੀ ਦੋ ਦੋ ਤਿੰਨ ਤਿੰਨ ਰੰਗ ਦਿੰਦੀ ਹੋਵੇ?
ਨਹੀਂ, ਕੋਈ ਨਹੀਂ ਹੈ।
ਫੇਰ ਆਪਣੀ ਕਹਿੰਦੀ ਤੁਸੀਂ ਦੱਸੋ ਤੁਹਾਨੂੰ ਰੰਗ ਕਿਹੋ ਜਿਹਾ ਚਾਹੀਦਾ। ਸਤਿ ਸ਼੍ਰੀ ਅਕਾਲ ਮਾਮਾ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਪੁੱਤਰ। ਮੌਜਾਂ ਮੌਜਾਂ।
ਕਰਤੀਆਂ ਵਧਾਈਆਂ ਅੱਜ।
ਅੱਜ ਵਧਾਈਆਂ ਕਰਤੀਆਂ, ਇੱਕ ਹੋਰ ਦਿਨ ਕੱਲ ਨੂੰ ਪੱਠੇ ਲੈਣ ਨੂੰ ਹੈ।
ਅੱਛਾ ਜੀ,
ਹਾਂ ਠੀਕ ਹੈ ਕੰਮ, ਐਤਕੀ ਦੋ ਹੋਰ ਬੁੱਕ ਹੋਏ ਵੇ ਆ।
ਮੈਂ ਵੀਡੀਓ ਥੋੜ੍ਹੀਆਂ ਜਿਹੀਆਂ ਟਰੈਕਟਰ ਦੀਆਂ ਰੁਕ ਰੁਕ ਕੇ ਪਾਈਆਂ, ਮੈਂ ਕਿਹਾ ਕੋਈ ਵੀ ਕਿਤੇ ਕੋਈ ਨਜ਼ਰ ਵੀ ਨਾ ਲਾ ਦੇਵੇ।
ਵੀ ਨਜ਼ਰ ਨਾ ਲੱਗ ਜਾਵੇ।
ਹਾਂ, ਇਕੱਠੀਆਂ ਮੈਂ ਪਾਈਆਂ ਨਹੀਂ ਟਰੈਕਟਰ ਦਾ, ਚਲੋ ਆਪਣੇ ਇਕੱਠੇ ਹੀ ਦਿੱਤੇ ਆ ਹਨਾ ਜੀ।
ਚਲੋ ਹਾਂ ਵਧੀਆ ਹੋ ਗਈ ਇਕੱਠੇ। ਹਾਂ ਸਹੀ ਗੱਲ ਹੈ, ਸਹੀ ਗੱਲ।
ਫੇਰ ਥੋੜ੍ਹਾ ਜਿਹਾ ਚਲੋ ਗੁਆਂਢੀ ਦਾ ਨਜ਼ਰ ਲਾਉਂਦੇ ਨਹੀਂ, ਪਰ ਕਈ ਵਾਰ ਆਪਣੇ ਆਪੇ ਲੱਗ ਜਾਂਦੀ ਹੁੰਦੀ ਆ।
ਉਹ ਗੁਆਂਢੀ ਲਾਉਂਦੇ ਹੁੰਦੇ, ਹੋਰ ਨਹੀਂ ਲਾਉਂਦੇ।
ਹਾਂ ਗੁਆਂਢੀ ਨਹੀਂ ਜੀ, ਇਹ ਨਹੀਂ ਲਾਉਂਦੇ ਹੈਗੇ ਨਜ਼ਰ।
ਮੈਂ ਤੇ ਕਹਿੰਦਾ ਹੋਰ ਕਿਹਨੇ ਲਾਉਣੀ ਤੀ, ਇਹਨੂੰ ਕੀ ਫਰਕ ਹੈ?
ਦੇਖੋ ਆ ਇਹ ਨਾ ਵਿਚਾਰੇ ਆਪੇ ਆ ਜਾਂਦੇ, ਬਿਨ
ਮੈਂ ਤਾਂ ਆਪ ਵੀਡੀਓ ਬਣਾਉਣਾ ਵਾ।
ਪੁੱਤ ਉਹ ਮੇਰੀ ਗੱਲ ਸੁਣ, ਹੁਣ ਪਵਨ ਨਾ ਸੁਣ ਕਿਹੜਾ ਟਰੈਕਟਰ ਨਜ਼ਰ ਲੱਗ ਜਾਵੇ, ਇਹ ਤਾਂ ਅੰਦਰ ਤਾਂ ਇੱਥੇ ਤਾਂ ਲੱਗਣੀ ਹੈ, ਇੱਥੇ ਲੱਗਣੀ ਹੈ ਨਜ਼ਰ ਤਾਂ ਕਿ
ਬੁਲਾਏ ਆ ਜਾਂਦੇ ਹੈ। ਹਾਂ ਹਾਂ,
ਤਾਂ ਮੈਨੂੰ ਕਿਆ ਫਰਕ ਆ।
ਨਹੀਂ?
ਨਹੀਂ ਬਾਈ ਨਹੀਂ, ਇਹ ਬਾਈ ਆਪਾਂ ਹਾਸੀ ਮਜ਼ਾਕ ਕਰਦੇ ਆ ਉਰੇ।
ਹੁਣ ਬਾਬੇ ਟੇਕ ਆਉਣਾ ਪਿਆ ਮੱਥਾ ਬਾਬੇ
ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਆ ਇਹ ਗੱਲਾਂ ਬਾਤਾਂ ਵੀ ਉਰੇ ਸਾਡੇ 'ਚ ਬਾਈ ਕੋਈ ਕੰਪੀਟੀਸ਼ਨ ਨਹੀਂ ਹੈਗਾ ਸਾਡੇ 'ਚ। ਕੱਲ੍ਹ ਇਹਨਾਂ ਨੇ ਟਰੈਕਟਰ ਵੇਚਿਆ, ਇਹਨਾਂ ਦੇ ਟਰੈਕਟਰ ਦੀ ਵੀਡੀਓ ਪਾਈ ਆਪਾਂ ਨੇ ਹਨਾ ਜੀ।
ਬਹੁਤ ਵਧੀਆ ਮਾਹੌਲ ਹੈ ਸਾਡਾ, ਰੱਬ ਦੀ ਕਿਰਪਾ ਨਾਲ। ਹਾਂ ਉਹੀ ਗੱਲ। ਆਇਆ ਸੁਰਿੰਦਰ, ਆ ਜਾ ਆ ਜਾ।
ਤੇ ਇਹ ਆਪਾਂ ਨੇ ਕਿਹੜਾ ਦਿੱਤਾ ਜੀ ਅੱਜ?
ਆ ਸਵਰਾਜ ਦਾ ਮੁੰਡਾ ਵੀ ਆਇਆ ਨੇ।
3 ਸਪੀਡ ਵਾਲਾ?
ਇਹ 30 60 3 ਸਪੀਡ ਸੌਦਾ ਕਾਫੀ ਦੇਰ ਪਹਿਲਾਂ ਦਾ ਹੋਇਆ ਪਤਾ, ਪਹਿਲਾਂ 30 55 ਲੈਣ ਨੂੰ ਕਹਿੰਦੇ ਤੇ ਫਿਰ 30 60 ਲੈ ਗਏ।
3 ਸਪੀਡ ਵਾਲਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। 30 60, ਠੀਕ ਹੈ ਜੀ, ਠੀਕ ਹੈ ਜੀ।
ਹਾਂ ਇੱਕ 30 48 ਦੇਣਾ। ਹਾਂ ਇਹ ਕਹਿੰਦਾ ਸਪੈਨ ਲੈਣਾ ਨੀਲਾ,
ਇਹ ਆਪਣੇ ਕੋਲ ਟਰੈਕਟਰ ਯਾਨੀ ਕਿ ਦੂਏ ਆਪਣੇ ਕੋਲ ਹਨਾ, ਪਹਿਲੇ ਸਟਾਕ ਵਾਲਾ ਟਰੈਕਟਰ 24 ਵਾਲਾ।
ਫਿਰ ਬਾਈ ਉਹਨੂੰ ਕਹਿੰਦਾ ਨੀਲਾ ਲੈਣਾ, ਨੀਲਾ 25 ਮਾਡਲ ਹੈ ਨਹੀਂ, 24 ਹੋਇਆ ਅੱਗੇ ਵਾਸਤੇ ਨੀਲਾ ਬੰਦ ਹੋ ਗਿਆ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਹਾਂ,
ਨਹੀਂ ਆਪਣੇ ਕੋਲ ਇੱਕ ਹੋਰ ਹੈਗਾ ਹਲੇ, ਪਰ ਦੋਂਗੇ ਬਲੈਕ ਚ।
ਅੱਛਾ
ਹਾਂ ਆਲ Punjab ਪਤਾ ਲੱਗ ਜਾਵੇ, ਨੀਲਾ ਹੈਗਾ ਇੱਕ ਨਾ, Punjab ਚ ਨਹੀਂ ਆਉਣਾ ਨਾ ਹਰਿਆਣੇ ਚ ਆਉਣਾ।
ਠੀਕ ਆ। ਨਹੀਂ ਜਾਣੀ ਕਿ ਹੁਣ ਕੰਪਨੀ ਨੇ ਕਹਾ ਨੀਲਾ ਦੇਣਾ ਨਹੀਂ। ਅੱਛਾ, ਥੋੜ੍ਹੀ ਜਿਹੀ ਆਪਾਂ ਨੂੰ ਵੀ ਦਿੱਕਤ ਸੀਗੀ ਇਹ ਚੀਜ਼ ਦੀ
ਹਾਂ ਇਹ ਆਪਣੇ ਕੋਲ ਹੈਗਾ ਇੱਕ 95 ਕਰਦਾ।
ਉਹ ਤਾਂ ਔਖਾ ਜਾਂਦਾ ਹੈ।
ਕਈ ਵਾਰ ਆਪਣੇ ਕੋਲ ਜਿੱਦਾਂ ਹੁਣ ਆਪਾਂ ਟਰੈਕਟਰ ਜ਼ਿਆਦਾ ਹਰੇ ਵੇਚੇ ਵੇ ਨੇ, ਹੁਣ ਕਈ ਵਾਰ ਬੰਦਾ ਕਹਿੰਦਾ ਵੀ ਮੈਂ ਨੀਲਾ ਹੀ ਲੈਣਾ, ਆਪਾਂ ਨੂੰ ਖੜੇ ਪਏ ਟਰੈਕਟਰ ਮੰਗਾਉਣਾ ਪੈਂਦਾ ਤਾਂ, ਹਨਾ ਜੀ।
ਹੂੰ ਹੂੰ ਮੰਗਾਉਣਾ ਪੈਂਦਾ ਉਹ ਇਹਦਾ ਚਾਹੀਦਾ ਨਹੀਂ ਆਪਸ਼ਨ ਤਾਂ।
ਚਲੋ ਬਾਈ ਇਹ ਚੀਜ਼ ਹੁਣ ਜਿਵੇਂ ਕਿ ਦੱਸਿਆ ਵੀ ਟਰੈਕਟਰ ਭਾਈ, ਤੇ ਬਾਕੀ ਉੱਦਾਂ ਕਿਸੇ ਡੀਲਰ ਕੋਲ ਟਰੈਕਟਰ ਖੜਾ ਹੋਵੇ ਤੁਹਾਨੂੰ ਦੇ ਦੇਵੇ, ਉਹ ਚੀਜ਼ ਅਲੱਗ ਹੈ।
ਸਰ ਆ ਜਾ ਵੀਰੇ, ਉੱਧਰ ਆ ਯਾਰ।
ਪਰ ਹੁਣ ਕੰਪਨੀ ਨੇ ਥੋੜ੍ਹਾ ਜਿਹਾ ਇਸ ਚੀਜ਼ 'ਤੇ ਬਾਈ ਉਹ ਕਰਤਾ ਵੀ ਟਰੈਕਟਰ ਆਪਾਂ Punjab ਵਿੱਚ ਹਰਾ ਹੀ ਦੇਵਾਂਗੇ, ਨੀਲਾ ਟਰੈਕਟਰ ਦੇਣਾ ਨਹੀਂ।
ਆ ਸਰਪੰਚ ਸਾਹਿਬ ਉੱਠੋ।
ਠੀਕ ਹੈ ਜੀ। ਅੱਜ ਮਾਮਾ ਜੀ ਪਹੁੰਚੇ ਹੋਏ ਆ, ਸਰਪੰਚ ਸਾਹਿਬ ਵੀ ਆਏ ਹੋਏ ਆ ਅੱਜ। ਤੇ ਹਾਂਜੀ, ਇਹ ਹੁਣ ਵਿਆਹ ਕਰਕੇ ਥੋੜ੍ਹਾ ਜਿਹਾ ਕੰਮ ਜ਼ਿਆਦਾ ਉਲਝਿਆ ਵਾ ਨਾ।
ਚੱਟੇ ਆਉਂਦੇ ਫਿਰ ਸਾਨੂੰ ਲਾਹ ਲੈਣਾ ਪੈਂਦਾ, ਚਾਬੀ ਫੜਵਾ ਦਿੰਦੇ ਖੜਦਾ।
ਲਿਆਓ ਜੀ ਲਿਆਓ ਬਾਈ, ਆ ਜਾਓ ਪਾਵਲੇ ਵੀਰੇ, ਆ ਜਾਓ ਬਾਈ, ਆ ਜਾਓ ਯਾਰ, ਖੜ ਜਾਓ ਯਾਰ,
ਸੱਟੀ ਵੀਰੇ ਆ ਸੁਰਿੰਦਰ, ਉਹ ਸੁਰਿੰਦਰ ਜੀ ਆਇਆ ਯਾਰ।
ਤੂੰ ਤਾਂ ਖੜ ਜਾ।
ਤੂੰ ਖੜ ਜਾ, ਮੈਂ ਬਣਾ ਦਿੰਦਾ ਲੈ।
ਲੈ ਵੀਰੇ ਪਾਵਲਾ ਬਣਾਊਗਾ ਵੀਡੀਓ।
ਇਹ ਮੁੰਡੇ ਜੱਗਦੇ ਆ ਥੋੜੇ ਮਾਲਕਾਂ ਤੋਂ ਆਪਣੇ ਤੋਂ।
ਫੋਟੋ ਵੀ ਖਿੱਚਣੀ ਆ?
ਹਾਂ, ਫੋਟੋ ਖਿੱਚਣੀ ਬਾਈ। ਮਾੜੇ ਹੋਰ ਤੁਹਾਨੂੰ ਪਿੱਛੇ ਨੂੰ ਲਓ ਜੀ।
ਇਹ 'ਚ ਖਿੱਚ ਦਿੰਦਾ ਫੋਟੋ। ਹੋ ਗਈ ਜੀ, ਓਕੇ ਆ।
ਓਕੇ ਵੀਰੇ, ਛੋਟੇ ਵੀਰੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਰੱਖੇ, ਖੁਸ਼ੀਆਂ ਰੱਖੇ ਅੱਗੇ ਅੱਗੇ ਤੁਹਾਡੇ ਤੇ।
ਲੈ ਜੱਗੂ, ਤੂੰ ਬਣਾ ਵੀਡੀਓ ਫਿਰ।
ਲਿਆਓ ਜੀ ਲਿਆਓ।
ਆ ਮੂੰਹ ਟੱਕ ਲੱਡੂ ਵੀ ਖਾਓ।
ਮਾੜਾ ਦੱਸ ਦੋ ਕਿੱਥੇ ਚੱਲਿਆ, ਮਾੜੀ ਬਾਈ ਨਾਲ ਵੀ ਕਰਾ ਦਿਓ ਇੰਟਰੋਡਕਸ਼ਨ।
ਉਹ ਤਾਂ ਐ ਗੱਲ ਪਰ ਦੱਸ ਤਾਂ ਦਿੰਦੇ ਕਿੱਥੇ ਆ।
ਹਾਂ ਜੀ, ਹਾਂ,
ਉਹਨਾਂ ਨੇ ਬਾਈਆਂ ਨਾਲ ਟਰੈਕਟਰ ਦੋ ਹੋਰ ਲੈਣੇ ਆ, ਫਿਰ ਗੁਆਂਢੀ ਚਲੇ ਜਾਣਗੇ ਜਿਹੜੇ ਪਿੱਛੇ ਖੜੇ ਆ ਆਪਣੇ।
ਅੱਛਾ ਅੱਛਾ, ਓ ਹੋ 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 ਹੋ,
ਹੁਣ ਸਾਰੇ ਐਡਰੈਸ ਨਹੀਂ ਦੇਣਾ, ਬਾਅਦ 'ਚ ਅਗਲੇ ਟਰੈਕਟਰ ਨੂੰ ਦੇ ਦਾਂਗੇ ਆਪਾਂ।
ਬਸ ਐਂ ਦੱਸ ਦੇਣ ਵੀ ਭੱਠੇ ਤੇ ਚੱਲਿਆ।
ਪੱਠੇ ਤੇ ਚੱਲਿਆ ਹੁਣ ਅਗਲੇ ਇਹਨਾਂ ਦੇ ਹਿੰਮਤ ਆ, ਜਿੱਥੇ ਮਰਜ਼ੀ ਲੈ ਜਾਣ।
ਹਾਂ ਲੈ ਬਾਈ ਲੈ, ਅਬਲੇ ਵੀਰੇ
ਬਾਈ ਤੁਸੀਂ ਨਹੀਂ ਪਾਸ ਕਰਨੀ ਮਿੱਤਰੋ ਬਾਹਰ ਹੈ।
ਗੱਲ ਸਹੀ ਹੈ ਬਾਈ। ਅਬਲੇ ਵੀਰੇ ਮਾਮਾ ਪੂਰਾ ਦਿਮਾਗ ਉਹ ਹੈ।
ਨਾ ਮੈਨੂੰ ਤਾਂ ਕੋਈ ਉਹ ਨਹੀਂ,
ਹਾਂ
ਪਤਾ ਕੰਮ ਕਰਦੇ ਆਪਣੀ ਕਿਹੜਾ ਏਜੰਸੀ ਆ।
ਨਹੀਂ
ਗੁੱਸੇ ਕਰ ਗਿਆ ਮਾਮਾ ਜੀ, ਬਾਵਲਾ ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਬਾਵਲਾ।
ਉਹ ਨਹੀਂ, ਮੈਂ ਕਹਾਂ ਗੁੱਸਾ ਕਰ ਰਿਹਾ।
ਨਹੀਂ ਬਾਈ ਹਾਸੀ ਮਜ਼ਾਕ ਕਰਦੇ ਆ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਬਾਰੇ ਤਾਂ ਆਪਾਂ ਨੇ ਆਲਰੇਡੀ ਜਿੰਨੇ ਵੀ ਆ ਵੀਡੀਓ ਤੇ ਪਾਈਆਂ ਹੋਈਆਂ, ਸਾਰੀ ਵੀਡੀਓ ਦੇ ਵਿੱਚ ਟਰੈਕਟਰ ਬਾਰੇ ਜੋ ਵੀ ਹੈਗੀ ਗੱਲਬਾਤ ਦੱਸਿਆ ਹੋਇਆ।
ਆ ਜਾ ਬਾਹਰ ਵੀਰ।
ਅੱਜ ਆਇਆ ਨਹੀਂ ਹੈਗਾ ਪਲ ਬਾਈ,
ਭਾਈ ਆਇਆ, ਉਹ ਸਾਡੇ ਦਾ ਨਹੀਂ ਮਿੱਠਾ ਖਰਾਬ ਕਰਦਾ।
ਠੀਕ ਹੈ ਜੀ। ਤੇ ਇਹ ਆਪਣਾ 60 HP ਦੇ ਵਿੱਚ ਹੈ, ਮੁੱਢਲੇ ਟਾਇਰ 750 ਦੇ, ਪਿਛਲੇ 16 9 28 ਦੇ, ਠੀਕ ਹੈ ਜੀ।
ਵੀਰੇ ਆ ਵੀਡੀਓ ਬਣਾਓ ਯਾਰ।
ਉਹ ਲੱਡੂ ਲੈ ਕੇ ਖਿਸਕ ਲਿਆ ਬਾਹਰ ਦੀ ਬਾਹਰੇ।
ਆਪਣਾ ਸੌਦਾ ਪਾਲ ਬਾਈ ਨੇ ਕਰਾਇਆ।
ਅੱਛਾ
ਮੈਨੂੰ ਗੁਆਂਢੀ ਗੁੱਸਾ ਕਰਦੇ ਵੀ ਰਹਿੰਦਾ ਸਾਡੇ ਕਿੰਨੀ ਆ।
ਨਹੀਂ, ਤੁਸੀਂ ਸਾਰੇ ਟਰੈਕਟਰ ਨੂੰ ਕਹਿੰਦੇ ਨੇ ਪਲ ਬਾਈ ਨੇ ਕਰਾਇਆ ਸਭ।
ਇਹ ਕਰਾਉਂਦਾ ਵੀ ਬਹੁਤ ਹੈਲਪ ਕਰਦਾ ਆਪਣੀ, ਅੰਦਰ ਤੇ ਆਪਣੇ ਨਾਲ ਹੈ।
ਅੱਛਾ ਪਲ ਬਾਈ ਆ ਜਾ ਇੱਕ ਮਿੰਟ, ਆ ਜਾ ਬਾਈ।
ਉਹ ਕੁਛ ਨਹੀਂ ਕਹਿੰਦਾ ਰਣਜੀਤ ਬਾਈ, ਕੁਛ ਨਹੀਂ ਕਹਿੰਦਾ। ਬਸ ਆ ਜਾ ਫਿਰ, ਆ ਜਾ ਫਿਰ, ਆ ਜਾ।
ਡਰਦਾ ਬਾਈ, ਬਾਈ ਵੀਡੀਓ ਚ ਆਉਣ ਤੇ, ਠੀਕ ਹੈ ਜੀ।
ਬਾ ਠੀਕ ਹੈ ਫਿਰ, ਆ ਜਾ।
ਤੇ ਬਾਕੀ ਬਾਈ ਹੁਣ ਜਿਵੇਂ ਤੁਹਾਨੂੰ ਪਤਾ ਇਹ ਆਪਣੇ ਟਰੈਕਟਰ ਪਹਿਲੇ ਮਾਰਕਿੰਗ ਵਾਲਾ 24 ਵਾਲਾ, ਆਪਣੇ ਕੋਲ ਦੋ ਟਰੈਕਟਰ ਬਾਈ ਇਹਨਾਂ ਨੇ ਪਿਛਲੇ ਉਹਦੇ ਹੀ ਬੁੱਕ ਕਰਾਏ ਵੇ ਸੀਗੇ, ਹੁਣ ਆਪਣੇ ਕੋਲ ਆ ਗਏ ਟਰੈਕਟਰ ਨਵੇਂ ਪਾਇਦਾਨ ਵਾਲੇ, ਠੀਕ ਹੈ ਜੀ।
ਤੇ 3 ਸਪੀਡ 'ਚ ਆ ਇਹ, ਇਹਦੀਆਂ ਅੱਗੇ ਨੂੰ 16 ਸਪੀਡਾਂ ਹੁੰਦੀਆਂ ਨੇ, 16 ਅੱਗੇ ਨੂੰ ਤੇ 8 ਸਪੀਡਾਂ ਪਿੱਛੇ ਨੂੰ ਇਹਦੀਆਂ ਬੈਕ ਨੂੰ। ਠੀਕ ਹੈ ਜੀ। MRF ਦੇ ਟਾਇਰ ਨੇ, ਸ਼ਕਤੀ ਪਲੱਸ ਲਾਈਫ ਦੇ, ਫੁੱਲ ਟੌਪ ਵਾਲਾ ਮਾਡਲ। ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ। ਜੋ ਵੀ ਫੰਕਸ਼ਨ ਹੁੰਦੇ ਆ ਟਰੈਕਟਰਾਂ ਦੇ ਵਿੱਚ, ਗੇਅਰਾਂ 'ਚ ਰਿਵਰਸ, ਸਾਰੇ A to Z, ਤੇਲ brake, double clutch, power steering, ਯਾਨੀ ਕਿ ਇਹਦੇ 'ਚ ਸਾਰੀ ਟੋਟਲੀ A to Z। ਜਿਹੜਾ ਆਪਣਾ 40 ਪਾਵਰ ਦਾ ਟਰੈਕਟਰ ਤੁਹਾਨੂੰ ਉਹਦੇ ਵਿੱਚ ਵੀ ਸੇਮ ਇਹੀ ਫੰਕਸ਼ਨ ਮਿਲਣਗੇ। ਠੀਕ ਹੈ ਜੀ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਬਾਈ ਰੇਟ ਅਸੀਂ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਕਈ ਬਾਈ ਕਹਿੰਦੇ ਤੁਸੀਂ ਰੇਟ ਨਹੀਂ ਦੱਸਦੇ, ਇਹਦਾ ਵੀ ਬਈ ਥੋੜ੍ਹੀ ਜਿਹੀ ਕਾਰਨ ਆ, ਇੱਕ ਵਜ੍ਹਾ ਹੈ, ਉਹ ਵੀ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਕਿਉਂਕਿ ਰੇਟ ਦਾ ਹਰੇਕ ਡੀਲਰ ਦਾ, ਹਰੇਕ ਸ਼ਹਿਰ ਦਾ, ਕੋਈ ਡੀਲਰ 2 ਟਰੈਕਟਰ ਲੈਂਦਾ, ਕੋਈ 5 ਲੈਂਦਾ, ਕੋਈ 10 ਲੈਂਦਾ, ਉਹਦੇ ਹਿਸਾਬ ਨਾਲ ਬਾਈ ਡੀਲਰ ਨੂੰ ਟਰੈਕਟਰ ਪੈਂਦਾ। ਠੀਕ ਹੈ ਜੀ। ਅਤੇ ਤਾਂ ਕਰਕੇ ਆਪਾਂ ਥੋੜ੍ਹਾ ਰੇਟ ਦੱਸਣ ਦੇ ਵਿੱਚ ਝਿਜਕਦੇ ਹਾਂ। ਠੀਕ ਹੈ ਜੀ, ਕਿਉਂਕਿ ਬਹੁਤ ਫਿਰ ਸਾਨੂੰ ਫੋਨ ਆਏ ਨੇ ਹੋਰ ਪਾਸੇ, ਬਾਈ ਤੁਸੀਂ ਰੇਟ ਇੰਨਾ ਦੱਸਦੇ ਆ, ਤੁਸੀਂ ਰੇਟ ਘੱਟ ਕਹਿੰਦੇ ਆ, ਫਲਾਣਾ ਧਮਕਾ। ਅਤੇ ਜਿਹਨੇ ਵੀ ਰੇਟ ਦੇ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਆ ਤਾਂ ਮੈਂ ਨੰਬਰ ਹੁਣ ਆਪਣਾ ਨਹੀਂ ਬਾਈ ਥੱਲੇ ਪਾਉਂਦਾ ਹੈਗਾ, ਕਿਉਂਕਿ ਮੇਰੇ ਕਾਫੀ ਵੀਡੀਓ ਦੇ ਵਿੱਚ ਨੰਬਰ ਪਏ ਵੇ ਆ, ਤਾਂ ਕਰਕੇ ਮੈਂ ਹੁਣ ਨੰਬਰ ਮਾਮੇ ਦੀ ਪਾਉਂਦਾ ਥੱਲੇ। ਮੇਰੇ 'ਤੇ ਬਹੁਤ ਸਾਰੀਆਂ ਕਾਲਾਂ ਚੱਕ ਵੀ ਨਹੀਂ ਹੁੰਦੀਆਂ। ਠੀਕ ਹੈ ਜੀ। ਹੁਣ ਮੈਂ ਨਵੇਂ ਟਰੈਕਟਰਾਂ ਦੇ ਵਿੱਚ ਜਿੰਨੇ ਵੀ ਨੰਬਰ ਪਾਏ ਸਾਰੇ ਮਾਮੇ ਦੇ ਪਾਏ ਆ, ਉਹਨਾਂ ਨਾਲ ਫੋਨ 'ਤੇ ਗੱਲਬਾਤ ਕਰ ਲਿਆ ਕਰੋ ਜੋ ਵੀ ਹੈਗੀ ਆ। ਠੀਕ ਹੈ ਜੀ। ਅਤੇ ਨੰਬਰ ਬੋਲ ਵੀ ਦਿੰਦਾ, 98722 04427, ਇਸ ਨੰਬਰ 'ਤੇ ਗੱਲਬਾਤ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਜਿਵੇਂ ਕਿ ਤੁਹਾਨੂੰ ਪਤਾ ਹੁਣ ਸੀਜ਼ਨ ਚੱਲ ਰਿਹਾ ਟਰੈਕਟਰ ਵਿਕਣ ਦਾ, ਤੇ ਅੱਜ ਟਰੈਕਟਰ ਦੇ ਰਿਹਾ ਆਪਾਂ ਨੀਲੇ ਰੰਗ ਵਾਲਾ ਇੰਡੋ ਫਾਰਮ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਲੋ ਜੀ ਬਾਈ, ਟਰੈਕਟਰ ਦੀ ਹੁਣ ਆਵਾਜ਼ ਚੈੱਕ ਕਰਿਓ ਸਟਾਰਟਿੰਗ। ਲੈ ਜੀ, ਪੂਰੀ ਘੈਂਟ ਆਵਾਜ਼ ਆ।
ਉਹ ਇਨਵੇਟਰ ਦਾ ਕਰ ਜਗਾੜ।
ਠੀਕ ਆ ਜੀ। ਬਾਕੀ ਬਾਈ ਕਮਰਸ਼ੀਅਲ ਦੇ ਕੰਮ ਵਾਸਤੇ ਆਪਣਾ ਟਰੈਕਟਰ ਵਧੀਆ ਚੱਲਦਾ, ਤੇਲ ਖਰਚਾ ਵੀ ਘੱਟ ਆ, ਰੇਟ ਵੀ ਸਹੀ ਆ। ਠੀਕ ਆ ਜੀ। ਲੈ ਜੀ, ਕਰਤਾ ਜੀ ਅੱਜ ਆਪਾਂ ਨੇ 3060 ਸੇਲ। ਲੋ ਜੀ, ਇੱਕ ਟਰੈਕਟਰ ਹੋਰ ਦੇਣਾ ਬਾਈ ਇਹਨਾਂ ਨੂੰ ਪਰਸੋਂ ਨੂੰ, ਕੱਲ੍ਹ ਨੂੰ ਜਾਂ ਪਰਸੋਂ ਲੈ ਕੇ ਜਾਣਗੇ। ਤੇ ਕਿਉਂਕਿ ਟਰੈਕਟਰ ਜ਼ਿਆਦਾਤਰ ਲੋਨ 'ਤੇ ਹੀ ਜਾਂਦਾ ਬਾਈ, ਥੋੜ੍ਹਾ ਜਿਹਾ ਕਾਗਜ਼ਾਂ ਪੱਤਰਾਂ ਦਾ ਵੀ ਹਿਸਾਬ ਕਿਤਾਬ ਦੇਖਣਾ ਪੈਂਦਾ ਜੀ। ਠੀਕ ਹੈ ਜੀ। ਤੇ ਲੋ ਜੀ, ਅੱਜ ਨਾ ਬਾਈ ਆਪਣੇ ਕੋਲ ਇੱਕ ਵੀਰ ਪਹੁੰਚਿਆ ਹੋਇਆ ਸਾਡੇ ਲੋਕਲ ਮਾਜਰੀ ਜੱਟਾਂ ਪਿੰਡ ਤੋਂ। ਆਪਾਂ ਖੜ੍ਹੇ ਹਾਂ ਸਵਰਾਜ ਏਜੰਸੀ 'ਚ ਬਾਈ, ਟਰੈਕਟਰ ਆਏ ਸੀਗੇ ਧੋਣ, ਕਿਉਂਕਿ ਟਰੈਕਟਰ ਦੇਣਾ ਨਵਾਂ ਆਪਾਂ ਨੇ। ਤੇ ਵੀਰ ਨਾਲ ਕਰਾਉਂਦੇ ਥੋੜ੍ਹੀ ਗੱਲਬਾਤ। ਹੋਰ ਵੀਰੇ ਕੀ ਹਾਲ ਹੈ ਜੀ?
ਬਸ ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਵੀਰੇ। ਕਿਹੜਾ ਪਿੰਡ ਆ ਵੀਰ ਇਹਨਾਂ ਦਾ ਜੀ?
ਮਾਝੇ ਜੱਟਾ ਵੀਰ ਜੀ।
ਮਾਜਰੀ ਜੱਟਾਂ ਬਾਈ, ਰੋਪੜ ਦੇ ਬਿਲਕੁਲ ਨਾਲੇ ਬੈਕ ਸਾਈਡ ਪਿੰਡ ਪੈਂਦਾ ਇਹ। ਤੇ ਬਾਈ ਇਹਨਾਂ ਕੋਲ ਮਸ਼ੀਨ ਹੈ ਨਮੈਟਿਕ ਪਲਾਂਟਰ ਵੀਰੇ, ਤੇ ਇੱਕ ਮੱਕੀ ਵੱਢਣੇ ਵਾਲੀ।
ਹਾਂਜੀ ਹਾਂਜੀ, ਇੱਕ ਅਚਾਰ ਪਾਉਣ।
ਤੇ ਆਹ ਬਾਈ ਦਾ ਨੰਬਰ ਆ ਬਾਈ, ਧਿਆਨ ਨਾਲ ਦੇਖ ਲਓ।
ਤੇ ਬਾਕੀ ਵੀਰੇ ਕੀ ਹਿਸਾਬ ਕਿਤਾਬ ਹੈ ਬਿਜਾਈ ਦਾ, ਰੇਟ ਰੂਟ ਦਾ ਕਿੱਦਾਂ ਸਿਸਟਮ ਹੈ?
ਰੇਟ ਬਿਲਕੁਲ ਜਾਇਜ਼ ਹੋਊਗਾ ਜੀ।
ਠੀਕ ਹੈ ਜੀ। ਬਾਕੀ ਰੇਟ ਨਾ ਬਾਈ ਪਲਾਂਟ ਦੇ ਹਿਸਾਬ ਨਾਲ ਹੁੰਦਾ ਹਨਾ?
ਹਾਂ, ਕਿੱਲਿਆਂ ਦੇ ਹਿਸਾਬ ਨਾਲ ਹੋਊਗਾ ਰੇਟ ਜੀ।
ਹਾਂ, ਜਿੱਦਾਂ ਮੰਨ ਹਾਂਜੀ ਹਾਂਜੀ
ਜਿੱਦਾਂ ਕਈ ਵਾਰੀ ਹੁੰਦੇ ਆ 2 ਕਿੱਲੇ ਆ ਗਏ ਆ ਜੀ, ਉਹ ਦੂਰ ਜਾਣਾ ਪੈ ਗਿਆ, ਫਿਰ ਥੋੜ੍ਹਾ ਤੇਲ ਜ਼ਿਆਦਾ ਲੱਗ ਜਾਂਦਾ ਜੀ, ਉਸ ਕਰਕੇ ਖਰਚਾ ਪੈ ਜਾਂਦਾ ਜੀ ਆਪਣਾ ਜੀ।
ਹਾਂ, ਖਰਚਾ ਪੈ ਜਾਂਦਾ। ਠੀਕ ਹੈ ਜੀ।
ਹਾਂਜੀ।
ਤੇ ਬਾਈ ਸਾਡੇ ਏਰੀਏ ਵਿੱਚ ਥੋੜ੍ਹੀਆਂ ਮਸ਼ੀਨਾਂ ਹੈ ਵੀ ਘੱਟ ਨੇ।
ਬਾਕੀ ਰੋਪੜ ਏਰੀਏ 'ਚ 10 ਕਿੱਲੇ ਤੱਕ ਹੋਣਗੇ ਤਾਂ 1500 ਰੁਪਏ ਰੇਟ ਹੈ ਜੀ ਆਪਣਾ ਜੀ।
ਠੀਕ ਆ, 1500 ਰੁਪਈਆ।
ਹਾਂਜੀ ਹਾਂਜੀ।
ਜੇ ਮਤਲਬ ਕਿ 1 ਜਾਂ 2 ਕਿੱਲੇ ਹੋਊਗੇ ਫਿਰ ਥੋੜ੍ਹਾ ਰੇਟ ਵੱਧ ਹੋਊਗਾ, ਯਾਨੀ ਕਿ ਨੋਰਮਲ ਜੇ ਆਪਣਾ ਟੱਕ।
ਫਿਰ ਰੇਟ ਵੱਧ ਆਏ ਰੋਪੜ ਏਰੀਏ ਦੇ ਨੇੜੇ ਤੇੜੇ ਹੋਵੇ ਫਿਰ ਰੇਟ ਉਹੀ ਰਹੇਗਾ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜਿੰਨੇ ਵੀ ਵੀਰ ਆਪਣੇ ਨਾਲ ਜੁੜੇ ਹੋਏ ਨੇ, ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਿਉਂਕਿ ਬਾਈ ਨੇ ਨਵਾਂ ਕੰਮ ਸ਼ੁਰੂ ਕਰਿਆ। ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਬਹੁਤ ਬਾਈ ਮਹਿੰਗੀਆਂ ਮਸ਼ੀਨਾਂ ਵੀ ਮਹਿੰਗੀਆਂ ਨੇ, ਮਸ਼ੀਨਰੀ ਸਾਰੀ ਮਹਿੰਗੀ ਹੋ ਬਾਈ। ਇਹ ਜਿਹੜੀ ਮੱਕੀ ਵੱਢਣ ਵਾਲੀ ਮਸ਼ੀਨ ਇਹ ਵੀ ਬਹੁਤ ਮਹਿੰਗੀ ਆ।
ਹਾਂਜੀ। ਨਹੀਂ ਹੈਗੀ ਅਚਾਰ ਪਾਉਣ ਵਾਲੀ ਮਸ਼ੀਨ, ਜਿੰਨੇ ਟਰੈਕਟਰ ਉਹ ਤੋਂ ਵੱਧ ਮਸ਼ੀਨ ਹੈ ਜੀ।
ਮੈਨੂੰ ਪਤਾ ਬਾਈ ਇਹ ਮਸ਼ੀਨ ਮਹਿੰਗੀ ਪੈਂਦੀ ਆ, 10-11 ਲੱਖ ਦੀ ਪੈਂਦੀ ਆ ਇਹ, 14 ਲੱਖ ਰੁਪਏ ਦੀ।
ਹਾਂਜੀ ਹਾਂਜੀ। ਹਾਂਜੀ। 14 ਲੱਖ ਰੁਪਏ ਦੀ ਪੈਂਦੀ। ਹਾਂਜੀ
ਠੀਕ ਆ ਬਾਈ। ਤੇ ਜ਼ਰੂਰ ਬਾਈ ਆਪਾਂ ਨੇ ਵੀਰ ਨੂੰ ਸੇਵਾ ਦਾ ਮੌਕਾ ਦੇਣਾ ਹੈ। ਠੀਕ ਹੈ ਜੀ। ਆਹ ਨੰਬਰ ਬਾਈ ਦਾ ਥੱਲੇ ਚੱਲਦਾ, ਹੋਰ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਜੀ। ਠੀਕ ਹੈ, ਕੰਮਕਾਰ ਬਾਈ ਕਹਿੰਦਾ ਇੱਕ ਨੰਬਰ ਹੋਊਗਾ ਐਨ। ਤੇ ਠੀਕ ਹੈ ਵੀਰੇ, ਓਕੇ ਜੀ।
ਹਾਂਜੀ ਹਾਂਜੀ।